ਇਹ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ। ਆਮ ਆਦਮੀ ਪਾਰਟੀ ਦਾ ਹਾਲ ਵੇਖ ਲਓ ਕਿ ਆ ਦਿਹਾੜੀਦਾਰ ਮਿਹਨਤਕਸ਼ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਆ, ਨਹੀਂ ਤਾਂ ਇਹਨਾਂ ਨੂੰ ਰੋਟੀ ਨਹੀਂ ਮਿਲਣੀ। ਆਹ ਹਾਲ ਹੈ ਡੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਕਿ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ 'ਚ ਲਵਾ ਰਹੇ ਆ। ਸ਼ਰੇਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਉਹਨੂੰ ਸੇਲ ਕੀਤੀ ਜਾ ਰਹੀ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ। ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਇਹ ਸਕੀਮ ਸ਼ੁਰੂ ਹੋਈ, ਬਗੈਰ ਕਿਸੇ ਫਰਕ ਰੱਖਿਆਂ, ਵੈਰ ਵਿਰੋਧ ਤੋਂ ਉੱਤੇ ਉੱਠ ਕੇ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਸਭ ਨੂੰ ਕਣਕ ਦਿੱਤੀ। ਅਠਾਨਵੇਂ ਪਰਸੈਂਟ ਲੋਕਾਂ ਨੂੰ ਕਣਕ ਮਿਲਦੀ ਸੀ। ਕਾਂਗਰਸ ਆਈ, ਕਾਰਡ ਕੱਟੇ ਗਏ। ਅੱਜ ਦੇ ਹਾਲਾਤ ਇਹ ਵੇਖ ਲਓ ਕਿ ਤੀਹ ਕਿਲੋ ਕਣਕ ਮਿਲਦੀ ਸੀ, ਪੰਜ ਕਿੱਲਿਓਂ ਤੇ ਆ ਗਈ ਤੇ ਪੰਜ ਕਿੱਲਿਓ ਵੀ ਲੋਕਾਂ ਨੂੰ ਨਹੀਂ ਮਿਲ ਰਹੀ, ਸਭ ਦੇ ਕੱਟੇ ਜਾ ਰਹੇ ਆ। ਪਰਚੀਆਂ ਵਿਖਾਇਓ ਜੀ। ਆ ਪਰਚੀ ਆ ਪਰਚੀ ਕੁਛ ਕੱਟਦੇ ਆ, ਪਿੱਛੇ ਕੁਛ ਹੋਰ ਲਿਖਦਾ।
ਕਿਲੋ ਹੈ ਜੀ ਸਰਦਾਰ ਜੀ, ਮਿਲੀ ਨਹੀਂ।
ਮਿਲੀ ਕਿੰਨੀ?
ਕੋਈ ਵੀ ਨਹੀਂ ਅਜੇ।
ਕੋਈ ਵੀ ਦਿੰਦਾ ਹੀ ਨਹੀਂ ਆ।
ਅੱਜ ਸੁਣੀ ਨਹੀਂ ਉਹਨੇ ਮੇਰੀ।
ਸੱਤਰ ਕਿਲੋ ਸੀ, ਮਿਲਿਆ ਕੱਖ ਨਹੀਂ। ਅਗਲਾ ਅਗਲੇ ਦੱਸੋ ਜੀ।
ਹਰ ਹਰ ਮਹੀਨੇ ਮੇਰਾ ਇਹੋ ਹਾਲ ਹੁੰਦਾ, ਮੈਂ ਤੇ ਸ਼ਹਿਰ ਚੋਂ ਚੱਲ ਜਾਣਾ।
ਨਾਲ ਹੀ ਵਾਰਿੰਗ ਦੇ ਦਿੰਦਾ ਜਿਹਨੂੰ
ਆ ਦੱਸ ਮੇਰਾ ਵੀਰ, ਅੱਗੇ ਆ।
ਕੋਈ ਨਹੀਂ ਗੱਲ ਕੋਈ।
ਆ ਜੀ ਭਾਜੀ।
ਬੋਲ ਆ, ਤੇਰੇ ਨਾਲ ਕੀ ਹੋਈ ਦੱਸ।
ਬੋਲਦੇ ਨਾ ਆਪਣਾ। ਬਲਜਿੰਦਰ ਸਿੰਘ।
ਕੀ ਮਸਲਾ ਹੈ ਦੱਸੋ ਜੀ।
ਬੋਲ ਕੇ ਦੱਸ ਆ ਕੀ ਦਾ।
ਹਾਂਜੀ,
ਹਾਂਜੀ ਬਾਬਾ ਜੀ, ਕੀ ਨਾਂ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਆ ਬਿਕਰਮਜੀਤ ਸਿੰਘ ਜੀ।
ਕੀ ਮੁਸ਼ਕਲ ਆ ਰਹੀ ਪਿੰਡ 'ਚ?
ਉਦੋਂ ਕੀ ਮੇਰਾ ਪਿੰਡ ਆ ਜੀ ਮਹਾਰਾਜ, ਮੈਂ ਤੇ ਜਦੋਂ ਦਾ ਜੰਮਿਆ ਡੀਪੂ ਇਹਨਾਂ ਕੋਲ ਤੋਂ ਦਾ ਹੀ ਮੁਸ਼ਕਲ ਆ ਰਹੀ ਆ ਤੇ ਧੌਲੇ ਆ ਗਏ ਆ, ਧੀਆਂ ਪੁੱਤਾਂ ਵਾਲੇ ਹੋ ਗਏ ਆ, ਸੁਣਦਾ ਹੀ ਨਹੀਂ। ਅੱਜ ਹੀ ਮੈਂ ਪਹਿਲੀ ਵਾਰੀ ਕਣਕ ਲੈਣ ਗਿਆ, ਘਰ ਦੇ ਜਾਂਦੇ ਜਿੰਨੀ ਪਾਤੀ ਪਾਤੀ, ਕੋਈ ਨਹੀਂ ਕਦੀ ਅੱਜ ਮਿਲੀ ਨਹੀਂ ਤੇ।
ਕਿੰਨੀ ਮਿਲੀ ਅੱਜ ਦੱਸੋ?
ਕਿੰਨੀ ਕਣਕ ਬਣਦੀ ਤੁਹਾਡੀ?
ਕਣਕ ਬਣਦੀ ਸੀ ਸੱਤਰ ਕਿਲੋ ਆ, ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ, ਜੇ ਕੋਈ ਝੂਠ ਹੈ ਮੈਂ ਤੇ ਥੋੜਾ ਲਿਖ ਦਿੱਤਾ।
ਤੇ ਪਹਿਲਾਂ ਜਦੋਂ ਕਣਕ ਆਂਦੀ ਸੀ ਉਦੋਂ ਮਿਲਦੀ ਸੀ?
ਉਦੋਂ ਮਿਲਦੀ ਰਹੀ ਮਾੜੀ ਮੋਟੀ, ਕਦੀ ਮਿਲ ਗਈ ਕਦੀ ਨਾ ਮਿਲੀ, ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ ਆ।
ਇਹ ਹਮੇਸ਼ਾ ਇਹੀ
ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆਹ ਕੰਮ। ਹਾਂਜੀ ਹਾਂਜੀ ਹਾਂਜੀ, ਲਓ ਜੀ, ਬਾਲਟੀ ਨਾ ਪਾਉਂਦਾ ਜੀ।
ਚਲੋ ਅਗਲੀ ਗੱਲ ਦੱਸਾਓ।
ਹਾਂ, ਅੱਜ ਅੱਜ ਤੇ ਪੰਜ ਪੰਜ ਕਿਲੋ ਦਿੰਦੇ ਆ, ਪੰਜ ਪੰਜ ਕਿਲੋ।
ਇਹ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ। ਆਮ ਆਦਮੀ ਪਾਰਟੀ ਦਾ ਹਾਲ ਵੇਖ ਲਓ ਕਿ ਆ ਦਿਹਾੜੀਦਾਰ ਮਿਹਨਤਕਸ਼ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਆ, ਨਹੀਂ ਤਾਂ ਇਹਨਾਂ ਨੂੰ ਰੋਟੀ ਨਹੀਂ ਮਿਲਣੀ। ਆਹ ਹਾਲ ਹੈ ਡੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਕਿ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ 'ਚ ਲਵਾ ਰਹੇ ਆ। ਸ਼ਰੇਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਉਹਨੂੰ ਸੇਲ ਕੀਤੀ ਜਾ ਰਹੀ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ। ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਇਹ ਸਕੀਮ ਸ਼ੁਰੂ ਹੋਈ, ਬਗੈਰ ਕਿਸੇ ਫਰਕ ਰੱਖਿਆਂ, ਵੈਰ ਵਿਰੋਧ ਤੋਂ ਉੱਤੇ ਉੱਠ ਕੇ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਸਭ ਨੂੰ ਕਣਕ ਦਿੱਤੀ। ਅਠਾਨਵੇਂ ਪਰਸੈਂਟ ਲੋਕਾਂ ਨੂੰ ਕਣਕ ਮਿਲਦੀ ਸੀ। ਕਾਂਗਰਸ ਆਈ, ਕਾਰਡ ਕੱਟੇ ਗਏ। ਅੱਜ ਦੇ ਹਾਲਾਤ ਇਹ ਵੇਖ ਲਓ ਕਿ ਤੀਹ ਕਿਲੋ ਕਣਕ ਮਿਲਦੀ ਸੀ, ਪੰਜ ਕਿੱਲਿਓਂ ਤੇ ਆ ਗਈ ਤੇ ਪੰਜ ਕਿੱਲਿਓ ਵੀ ਲੋਕਾਂ ਨੂੰ ਨਹੀਂ ਮਿਲ ਰਹੀ, ਸਭ ਦੇ ਕੱਟੇ ਜਾ ਰਹੇ ਆ। ਪਰਚੀਆਂ ਵਿਖਾਇਓ ਜੀ।
ਆ ਪਰਚੀ ਆ ਪਰਚੀ ਕੁਛ ਕੱਟਦੇ ਆ, ਪਿੱਛੇ ਕੁਛ ਹੋਰ ਲਿਖਦਾ।
ਸੱਤਰ ਕਿਲੋ ਹੈ ਜੀ ਸਰਦਾਰ ਜੀ, ਮਿਲੀ ਨਹੀਂ।
ਮਿਲੀ ਕਿੰਨੀ?
ਕੋਈ ਵੀ ਨਹੀਂ ਅਜੇ।
ਕੋਈ ਵੀ ਨਹੀਂ ਦਿੰਦਾ ਹੀ ਨਹੀਂ ਆ।
ਬੰਦ
ਕਰਕੇ ਚਲ ਗਿਆ ਜੀ।
ਸੱਤਰ ਕਿਲੋ ਸੀ, ਮਿਲਿਆ ਕੱਖ ਨਹੀਂ। ਅਗਲਾ ਅਗਲੇ ਦੱਸੋ ਜੀ।
ਮੇਰਾ ਇਹੋ ਹਾਲ ਹੁੰਦਾ, ਮੈਂ ਤੇ
ਵਾਰਿੰਗ ਦੇ ਦਿੰਦਾ।
ਆ ਦੱਸ ਮੇਰਾ ਵੀਰ, ਅੱਗੇ ਆ।
ਹਾਂ ਜੀ ਭਾਜੀ।
ਆ ਤੇਰੇ ਨਾਲ ਕੀ ਹੋਈ, ਦੱਸ।
ਬੋਲਦੇ ਨਾ ਆਪਣਾ। ਬਲਜਿੰਦਰ ਸਿੰਘ।
ਬੋਲ ਕੇ ਦੱਸ ਆ ਕੀ ਦਾ।
ਹਾਂਜੀ ਬਾਬਾ ਜੀ, ਕੀ ਨਾਂ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਆ ਬਿਕਰਮਜੀਤ ਸਿੰਘ ਜੀ।
ਕੀ ਮੁਸ਼ਕਲ ਆ ਰਹੀ?
ਉਦੋਂ ਕੀ ਮੇਰਾ ਪਿੰਡ ਆ ਜੀ ਮਹਾਰਾਜ, ਮੈਂ ਤੇ ਜਦੋਂ ਦਾ ਜੰਮਿਆ ਡੀਪੂ ਇਹਨਾਂ ਕੋਲ ਤੋਂ ਉਦੋਂ ਦਾ ਹੀ ਮੁਸ਼ਕਲ ਆ ਰਹੀ ਆ। ਧੌਲੇ ਆ ਗਏ ਆ, ਧੀਆਂ ਪੁੱਤਾਂ ਵਾਲੇ ਹੋ ਗਏ ਆ, ਸੁਣਦਾ ਹੀ ਨਹੀਂ। ਅੱਜ ਹੀ ਮੈਂ ਪਹਿਲੀ ਵਾਰੀ ਕਣਕ ਲੈਣ ਗਿਆ, ਘਰ ਦੇ ਜਾਂਦੇ ਜਿੰਨੀ ਪਾਤੀ ਪਾਤੀ, ਕੋਈ ਨਹੀਂ।
ਕਿੰਨੀ ਮਿਲੀ ਅੱਜ ਦੱਸੋ?
ਅੱਜ ਮਿਲੀ ਨਹੀਂ ਤੇ।
ਕਿੰਨੀ ਕਣਕ ਬੰਦੀ ਤੁਹਾਡੀ?
ਕਣਕ ਬਣਦੀ ਸੀ ਸੱਤਰ ਕਿਲੋ ਆ, ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ, ਜੇ ਕੋਈ ਝੂਠ ਹੈ ਮੈਂ ਤੇ ਥੋੜਾ ਲਿਖ।
ਪਹਿਲਾਂ ਜਦੋਂ ਕਣਕ ਆਂਦੀ ਸੀ ਉਦੋਂ ਮਿਲਦੀ?
ਉਦੋਂ ਮਿਲਦੀ ਰਹੀ ਮਾੜੀ ਮੋਟੀ, ਕਦੀ ਮਿਲ ਗਈ ਕਦੀ ਨਾ ਮਿਲੀ, ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ। ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆਹ ਕੰਮ। ਹਾਂਜੀ।
ਚਲੋ ਅਗਲੀ ਗੱਲ ਦੱਸਾਓ।
ਹਾਂਜੀ, ਲਓ ਜੀ, ਬਾਲਟੀ ਨਾ ਪਾਉਂਦਾ ਜੀ। ਹਾਂ, ਅੱਜ ਅੱਜ ਤੇ ਪੰਜ ਪੰਜ ਕਿਲੋ ਦਿੰਦੇ ਆ, ਪੰਜ ਪੰਜ ਕਿਲੋ।